ਟਰੈਕਟਰਾਂ ਦੇ ਸ਼ੌਂਕੀ Lucky Gold Smith ਨੂੰ ਤੁਸੀਂ ਸਾਰੇ ਜਾਣਦੇ ਹੀ ਹੋ, ਜੋ ਲਗਾਤਾਰ ਆਪਣੇ ਟਰੈਕਟਰ ਟੋਚਨਾਂ ਦੇ ਕਰਕੇ ਜਾਂ ਟਰੈਕਟਰਾਂ ਦੇ ਕਰਕੇ ਕਾਫੀ ਜ਼ਿਆਦਾ ਸੋਸ਼ਲ ਮੀਡੀਆ ਤੇ ਵਾਇਰਲ ਰਹਿੰਦਾ ਹੈ। ਤੇ ਇੰਨੀ ਦਿਨੀ ਪੰਜਾਬ ਦੇ ਵਿੱਚ ਤੁਹਾਨੂੰ ਪਤਾ ਹੀ ਆ ਕਿ ਟਰਾਲੀ ਟੋਚਨ ਮੁਕਾਬਲੇ ਚੱਲ ਰਹੇ ਹਨ, ਜਿਸ ਦੇ ਵਿੱਚ Lucky Gold Smith ਵੀ ਧੂੜਾਂ ਪੱਟ ਰਿਹਾ ਹੈ, ਪਰ ਅਜੇ ਉਸ ਦੀ ਕਿਸਮਤ ਸਾਥ ਨਹੀਂ ਦੇ ਰਹੀ ਤੇ ਅਜੇ ਤੱਕ ਉਸ ਨੇ ਸਿਰਫ ਇੱਕ ਮੁਕਾਬਲੇ ਵਿੱਚ ਹੀ ਸੈਕਿੰਡ ਪ੍ਰਾਈਜ਼ ਜਿੱਤਿਆ ਸੀ। ਤੇ ਹਾਲ ਹੀ ਦੇ ਵਿੱਚ Lucky Gold Smith ਦੇ ਬਾਰੇ ਮਾੜੀ ਖਬਰ ਸਾਹਮਣੇ ਆ ਰਹੀ ਹੈ, ਜਿਸ ਤੋਂ ਬਾਅਦ ਉਸ ਦੇ ਚਾਹੁਣ ਵਾਲਿਆਂ ਦੇ ਵੱਲੋਂ ਕਾਫੀ ਕਮੈਂਟ ਕੀਤੇ ਜਾ ਰਹੇ ਹਨ। ਤਾਂ ਤੁਹਾਨੂੰ ਦੱਸ ਦਿੰਦੇ ਹਾਂ ਕਿ Lucky Gold Smith trolley ਟੋਚਨ ਮੁਕਾਬਲੇ ਤੇ ਗਿਆ ਸੀ ਤੇ ਮੱਥਾ ਟੇਕ ਕੇ ਜਦੋਂ ਟਰਾਲੀ ਪਾ ਕੇ ਟੋਚਨ ਟਰੈਕਟਰ ਨੂੰ ਚਲਾਉਣ ਲੱਗਦਾ ਹੈ ਤਾਂ ਅਚਾਨਕ ਟਰੈਕਟਰ ਦੀ ਫਲਾਈਵੀਲ ਬ੍ਰੇਕ ਲੱਗ ਜਾਂਦੀ ਹੈ, ਟੁੱਟ ਜਾਂਦੀ ਹੈ, ਜਿਸ ਤੋਂ ਬਾਅਦ ਉਸ ਦਾ ਟਰੈਕਟਰ ਖੜ੍ਹ ਜਾਂਦਾ ਹੈ। ਤੁਸੀਂ ਵੀਡੀਓ ਦੇ ਵਿੱਚ ਵੀ ਦੇਖ ਸਕਦੇ ਹੋ ਕਿ ਟਰੈਕਟਰ ਕਾਫੀ ਚੰਗੀ ਚਾਲ ਫੜ ਜਾਂਦਾ ਹੈ ਤੇ ਅਚਾਨਕ ਰੁਕ ਜਾਂਦਾ ਹੈ, ਉਸ ਦੀ ਫਲਾਈਵੀਲ ਬ੍ਰੇਕ ਜਿਹੜੀ ਟੁੱਟ ਜਾਂਦੀ ਹੈ, ਜਿਸ ਤੋਂ ਬਾਅਦ ਉਸ ਦਾ ਤੁਸੀਂ ਚਿਹਰਾ ਵੀ ਦੇਖ ਸਕਦੇ ਹੋ, ਕਾਫੀ ਉਦਾਸ ਹੋ ਜਾਂਦਾ ਹੈ। ਤੇ ਇਸ ਤਰ੍ਹਾਂ ਕਰਕੇ Lucky Gold Smith ਦੀ ਜਿਹੜੀ ਕਿਸਮਤ ਆ ਉਹ ਸਾਥ ਨਹੀਂ ਦੇ ਰਹੀ। ਤੇ ਜਿਵੇਂ ਹੀ ਉਸਨੇ ਇਹ ਵੀਡੀਓ ਸ਼ੇਅਰ ਕੀਤੀ ਤਾਂ ਲੋਕਾਂ ਦੇ ਵੱਲੋਂ ਕਾਫੀ ਜ਼ਿਆਦਾ ਕਮੈਂਟ ਉਸ ਦੀ ਵੀਡੀਓ ਥੱਲੇ ਕੀਤੇ ਜਾ ਰਹੇ ਹਨ, ਕਿਉਂਕਿ ਲਗਾਤਾਰ ਟੋਚਨ ਮੁਕਾਬਲਿਆਂ ਦੇ ਵਿੱਚ Lucky Gold Smith ਭਾਗ ਲੈ ਰਿਹਾ ਹੈ ਤੇ ਪਿਛਲੇ ਦਿਨੀ ਉਸ ਦਾ ਟਰੈਕਟਰ ਇੱਕ ਟੋਚਨ ਮੁਕਾਬਲੇ ਦੇ ਦੌਰਾਨ ਟੁੱਟ ਵੀ ਗਿਆ ਸੀ, ਜਿਸ ਤੋਂ ਬਾਅਦ ਟਰੈਕਟਰ ਤੇ ਕਾਫੀ ਪੈਸਾ ਲੱਗਿਆ ਸੀ। ਉਸ ਦਾ ਕ੍ਰੋਕੋਡਾਈਲ ਟਰੈਕਟਰ ਹੀ ਹੈ ਜੋ ਲਗਾਤਾਰ ਟੋਚਨ ਮੁਕਾਬਲਿਆਂ ਤੇ ਉਹ ਲੈ ਕੇ ਜਾਂਦਾ ਹੈ। ਪਰ ਜਿਵੇਂ ਹੀ ਉਸ ਦੀ ਇਹ ਵੀਡੀਓ ਇੰਸਟਾਗ੍ਰਾਮ ਤੇ ਆਈ ਤਾਂ ਲੋਕਾਂ ਦੇ ਵੱਲੋਂ ਕਾਫੀ ਕਮੈਂਟ ਕੀਤੇ ਜਾ ਰਹੇ ਹਨ। ਬਾਕੀ ਅਸੀਂ ਵੀ ਪ੍ਰਮਾਤਮਾ ਅੱਗੇ ਹੀ ਅਰਦਾਸ ਕਰਦੇ ਹਾਂ ਕਿ ਪ੍ਰਮਾਤਮਾ Lucky Gold Smith ਨੂੰ ਤਰੱਕੀ ਦੇਵੇ। ਤੇ ਬਾਕੀ ਤੁਹਾਡੀ ਇਸ ਵੀਡੀਓ ਦੇ ਬਾਰੇ ਕੀ ਰਾਏ ਆ, ਉਹ ਸਾਨੂੰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ।
ਹਰ ਪੰਜਾਬੀ ਅਪਡੇਟ ਸਭ ਤੋਂ ਪਹਿਲਾਂ ਦੇਖਣ ਦੇ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ।